ਮਾਨ ਜੋ ਕਮਿਸ਼ਨਰ ਪੁਲਿਸ ਅਮਰਸਰ ਸਰਦਾਰ ਗੁਰਪ੍ਰਤ ਸਿੰਘ ਪੁਲਦਾਰ ਦੇ ਦਿਸ਼ਾ-ਨਿਰਦੇਸ਼ਾਂ ਤੇ ਸਾਡੇ ਏਸੀਬੀ ਸੈਂਟਰਲ ਅਤੇ ਐਸਐਚਓ ਦੀ ਟੀਮ ਮੈਡਮ ਅਨਜੀਤ ਕੌਰ ਦੀ ਟੀਮ ਨੇ ਇੱਕ ਸਫਲਤਾ ਹਾਸਲ ਕੀਤੀ ਜਿਸ ਦੇ ਵਿੱਚ ਇੱਕ ਗਰੋਹ ਦੇ ਨਾਂ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਮﻘਦਮਾ ਨੰਬਰ 113 ਅੰਡਰ ਸੈਕਸ਼ਨ 310 4310 5 ਅਤੇ 25 ਆਮ ਐਕਟ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਹੈ ਇਸ ਇਹਨਾਂ ਦੋਸ਼ੀਆਂ ਦੇ ਵਿੱਚ ਸ਼ੀਲਾ ਅਖਿਲ ਅਜੀਤ ਸਿੰਘ ਤੇ ਅਮਨਦੀਪ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਨਾਂ ਕੋਲੋਂ 2 ਤਾਤਰ ਤੇ ਇੱਕ ਜਿਓ ਟੈਲੀਕਲ ਵੈਪਨ ਬੱਤੀ ਬੋਰ ਤੇ ਪਲੱਸ 5 ਜਿਹੜੇ ਜਿੰਦਾ ਰਹਾਂਦਾ ਉਹ ਇਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਦੀ ਪੁਸ਼ਟੀ ਇਸ ਤਰ੍ਹਾਂ ਇਹ ਪਤਾ ਲੱਗਾ ਵੀ ਇਹ ਲੁੱਟ ਖੋਹ ਦੀਆਂ ਜਿਹੜੀਆਂ ਵਾਅਦਾਤਾਂਾਂ ਉਹਨਾਂ ਨੂੰ ਅੰਜਾਮ ਦਿੰਦੇ ਸੀ ਇਹਨਾਂ ਦੇ ਆਲਰੇਡੀ ਪਹਿਲਾਂ ਸ਼ੀਲੇ ਦੇ ਉੱਤੇ 5 ਮੁਕਦਮੇ ਅਖਿਲ ਦੇ ਤੋਂ ਅਜੀਤ ਸਿੰਘ ਤੇ 7 ਤੇ ਅਮਨਦੀਪ ਸਿੰਘ ਤੇ 2 ਮੁਕਦਮੇ ਜਿਹੜੇ ਆਲਰੇਡੀ ਪਹਿਲਾਂ ਦਰਜ ਨੇ ਇਹਨਾਂ ਤੇ ਐਨਟੀਪੀਐਸ ਆਬਜੈਕਟ ਅਤੇ ਲੁੱਟਾਂ ਖੋਹ ਦੇ ਮੁਕਦਮੇ ਦਰਜ ਨੇ ਇਹਨਾਂ ਸਾਰਿਆਂ ਨੇ ਪਲੈਨਿੰਗ ਬਣਾ ਕੇ ਇਸ ਨਾਲ ਲੱਗਦੇ ਏਰੀਆ ਦੇ ਵਿੱਚ ਗਨ ਹਾਊਸ ਲੁੱਟਣ ਦੀ ਜਿਹੜੀ ਯੋਜਨਾ ਬਣਾਈ ਸੀ ਜਿਸ ਨੂੰ ਨਾਕਾਮ ਕਰਦਿਆਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਹਨਾਂ ਦੇ ਪਾਸੋਂ ਹਥਿਆਰਾਂ ਤੋਂ ਇਲਾਵਾ ਜਿਹੜਾ ਗੈਸ ਕਟਰੀਆ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇੱਕ ਜਿਹੜੀ ਬਹੁਤ ਵੱਡੀ ਵਾਰਦਾਤ ਆ ਉਸ ਨੂੰ ਜਿਹੜਾ ਅੰਜਾਮ ਦੇਣ ਤੋਂ ਪਹਿਲਾਂ ਰੋਕ ਲਿਆ ਗਿਆ